ਤੁਹਾਡੇ ਰੌਂਗਟੇ ਖੜੇ ਕਰ ਦੇਣ ਵਾਲਾ ਇਹ ਮਾਮਲਾ Jalandhar ਦਾ ਹੈ, ਜਿੱਥੇ ਮਨਿੰਦਰ ਕੌਰ ਨਾਂ ਦੀ ਇਸ ਕੁੜੀ ਦੇ ਚਿਹਰੇ ਉੱਤੇ ਅੱਜ ਸਵੇਰੇ ਦੋ ਅਣਪਛਾਤੇ ਨੌਜਵਾਨਾਂ ਨੇ ਤੇਜ਼ਾਬਨੁਮਾ ਚੀਜ਼ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਇਸ ਕੁੜੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿੱਥੇ ਕੁੜੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਮਨਿੰਦਰ ਕੌਰ ਇੱਥੋਂ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੀ ਸੀ ਅਤੇ ਜਦੋਂ ਉਹ ਅੱਜ ਸਵੇਰੇ ਆਪਣੇ ਘਰ ਤੋਂ ਹਸਪਤਾਲ ਜਾ ਰਹੀ ਸੀ ਤਾਂ ਪੀਏਪੀ ਚੌਂਕ ਦੇ ਨੇੜੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਦੇ ਚਿਹਰੇ ਉੱਤੇ ਤੇਜ਼ਾਬ ਵਰਗੀ ਕੋਈ ਚੀਜ਼ ਸੁੱਟ ਦਿੱਤੀ, ਜਿਸ ਦੇ ਨਾਲ ਮਨਿੰਦਰ ਕੌਰ ਕਾਫੀ ਜ਼ਖਮੀ ਹੋ ਗਈ।
ਸਰ, ਮੈਂ ਪੀਪੀ ਤੋਂ ਆਟੋ ਉਤਰੀ ਹਾਂ, ਜਿੱਥੇ ਬਹੁਤ ਸਾਰੇ ਪੁਲ ਬਣਾਉਣ ਵਾਸਤੇ ਤਾਂ ਬੋਕਸ ਕਰਕੇ ਕੁਛ। ਫਿਰ ਮੈਂ ਅਜੇ ਆਟੋ 'ਚੋਂ ਉਤਰੀ ਸੀਗੀ ਅਤੇ ਮੈਂ ਪੈਸੇ ਦੇ ਕੇ ਉਹਨੂੰ ਅਜੇ ਇਸ ਸਾਈਡ 'ਤੇ ਆਈ ਹਾਂ ਆਟੋ ਲੈਣ ਲਈ ਹੋਸਪਿਟਲ ਲਈ। ਸਰ, ਪਿੱਛੋਂ ਪਤਾ ਨਹੀਂ ਕੌਣ ਆਇਆ, ਉਹਨੇ ਮੇਰਾ ਮੂੰਹ ਫੜ ਕੇ ਫਟਾਫਟ ਇੱਦਾਂ ਸਪਲੈਸ਼ ਕੀਤਾ, ਪਤਾ ਨਹੀਂ ਕੀ ਸੀ ਉਹ।
ਅੱਛਾ, ਉਸ ਤੋਂ ਬਾਅਦ?
ਫਿਰ ਸਰ, ਉਸ ਤੋਂ ਬਾਅਦ ਮੈਂ ਉਹਨੂੰ ਦੇਖ ਵੀ ਨਹੀਂ ਪਾਈ ਕਿ ਕੌਣ ਸੀ, ਮੇਰੀ ਆਈਸ ਬੰਦ ਸੀ। ਪਰ ਮੈਂ ਉਸ ਤੋਂ ਬਾਅਦ ਸਰ ਸਾਰਿਆਂ ਨੂੰ ਬੁਲਾਇਆ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਫਿਰ ਉੱਥੇ ਬਹੁਤ ਸਾਰੇ ਖੜ੍ਹੇ ਸੀਗੇ, ਫਿਰ ਉਹਨਾਂ ਨੇ ਮੈਨੂੰ ਪਾਣੀ ਵਗੈਰਾ ਦਿੱਤਾ, ਮੇਰੇ ਕੱਪੜੇ ਵਗੈਰਾ ਚੇਂਜ ਕਰਵਾਏ। ਮੈਨੂੰ ਨਹੀਂ ਪਤਾ ਸਰ ਉਹ ਕੌਣ ਸੀ।
ਇਸ ਬਾਰੇ ਜਦੋਂ ਹਸਪਤਾਲ ਦੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਫਿਲਹਾਲ ਕੁੜੀ ਨੂੰ ਡਾਕਟਰੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਹੈ ਅਤੇ ਕੁੜੀ ਨੂੰ ਹੋਏ ਨੁਕਸਾਨ ਦਾ ਪਤਾ ਥੋੜ੍ਹੇ ਸਮੇਂ ਤੱਕ ਹੀ ਲੱਗੇਗਾ।
ਅੱਜ 7:30 ਵਜੇ ਦੇ ਕਰੀਬ ਮਨਿੰਦਰ ਕੌਰ ਲੜਕੀ ਹੈ, ਜਿਹੜੀ ਮੇਰੇ ਹਸਪਤਾਲ ਦੇ ਵਿੱਚ ਲੈਬੋਰਟਰੀ ਟੈਕਨੀਸ਼ੀਅਨ ਦਾ ਕੰਮ ਕਰਦੀ ਹੈ, ਆਪਣੇ ਘਰ ਤੋਂ ਹਸਪਤਾਲ ਆ ਰਹੀ ਸੀ ਅਤੇ ਪੀਏਪੀ ਚੌਂਕ ਦੇ ਕੋਲ ਦੋ ਲੜਕਿਆਂ ਨੇ ਉਹਦੇ ਉੱਤੇ ਕੋਈ ਤੇਜ਼ਾਬਨੁਮਾ ਚੀਜ਼ ਸੁੱਟ ਦਿੱਤੀ ਆ। ਉਹਦਾ ਸੱਜਾ ਪਾਸਾ ਚਿਹਰਾ ਅਤੇ ਸੱਜੀ ਅੱਖ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਅਗਲੇ 2-3 ਦਿਨ ਦੇ ਵਿੱਚ ਸਾਰੀ ਪੋਜੀਸ਼ਨ ਕਲੀਅਰ ਹੋ ਜਾਏਗੀ ਕਿ ਉਹਦੇ ਚਿਹਰੇ ਨੂੰ ਅਤੇ ਅੱਖ ਨੂੰ ਕਿੰਨਾ ਨੁਕਸਾਨ ਹੁੰਦਾ। ਹਾਲੇ ਕਿਉਂਕਿ ਹੁਣ ਕੁਛ ਦੇਰੀ ਹੋਈ ਆਈ ਨੂੰ, ਕਹਿਣਾ ਮੁਸ਼ਕਿਲ ਹੈ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇਹ ਪੂਰਾ ਮਾਮਲਾ ਜੇ ਤਫਤੀਸ਼ ਇਹਦੀ ਕਾਲ ਡਿਟੇਲ ਕਢਾ ਕੇ ਕੋਈ ਸੀਸੀਟੀਵੀ ਕੈਮਰੇ ਚੈੱਕ ਕਰਕੇ ਚੈੱਕ ਕਰਦੇ ਹਾਂ ਵੀ ਕੀ ਗੱਲ ਹੋਈ, ਕਿਉਂ ਇਹ 'ਤੇ ਤੇਜ਼ਾਬ ਪਾਇਆ ਵਾ, ਕੋਈ ਨਾ ਕੋਈ ਇਹਦੀ ਵਜ੍ਹਾ ਕੀ ਹੈ। ਵਜ੍ਹਾ
ਪੂਰਾ ਦੱਸ ਦਿਓ ਇੱਕ ਵਾਰੀ ਸਾਰਾ ਕੀ ਹੋਇਆ ਸੀ।
ਉਹਦਾ ਇਹ ਜਿਹੜਾ ਇਹ ਕੁੜੀ ਜਿਹੜੀ ਮਨਿੰਦਰ ਕੌਰ ਆ, ਇਹ ਆਪਣੇ ਟਰਾਂਸਪੋਰਟ ਨਗਰ ਤੋਂ ਆ ਜੌਹਲ ਹੋਸਪਿਟਲ ਇਹ ਡਿਊਟੀ ਕਰਦੀ ਆ ਅਤੇ ਉੱਥੋਂ ਪੀਏਪੀ ਚੌਂਕ ਤੋਂ ਇਹ ਆਟੋ 'ਤੇ ਚੜ੍ਹਨ ਲੱਗੀ ਸੀ। ਜਿਹੜੇ ਦੋ ਨੌਜਵਾਨ ਜਿਨ੍ਹਾਂ ਨੇ ਮੂੰਹ ਬੱਧੇ ਹੋਏ ਸੀ ਅਤੇ ਉਹਨਾਂ ਨੇ ਇੱਕ ਜਣੇ ਨੇ ਇੱਕ ਮੋਟਰਸਾਈਕਲ ਦੇ ਪਿੱਛੇ ਖੜ੍ਹਾ ਸੀ ਅਤੇ ਇੱਕ ਜਣੇ ਨੇ ਇਹਦੇ ਮੂੰਹ ਦੇ ਉੱਤੇ ਕੋਈ ਤੇਜ਼ਾਬਨਾਮਾ ਜਿਹੜੀ ਉਹ ਚੀਜ਼ ਪਾਈ, ਜਿਹੜਾ ਇਹਦੇ ਮੂੰਹ 'ਤੇ ਨੁਕਸਾਨ ਹੋਇਆ ਇਹਦੇ ਮੂੰਹ ਨੂੰ, ਅਤੇ ਉਹ ਜੌਹਲ ਹੋਸਪਿਟਲ ਦਾਖਲ ਹੈ, ਜਿਹੜਾ ਇਲਾਜ ਚੱਲ ਰਿਹਾ ਅਤੇ ਉਹਦੇ ਬਿਆਨ ਲੈ ਕੇ ਅੱਜ ਤੋਂ ਪਰਚਾ ਦਰਜ ਕਰਕੇ ਅਤੇ ਕਾਰਵਾਈ ਕੀਤੀ ਜਾਵੇਗੀ। ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਫਰਾਰ ਹੋਏ ਮੁਲਜ਼ਮਾਂ ਨੂੰ ਫੜਨ ਅਤੇ ਇਸ ਪੀੜਤ ਕੁੜੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।